ਸੋ ਦੂਜਾ ਸਟਾਕ ਆਪਾਂ ਗੱਲ ਕਰਦੇ ਹਾਂ Palantir। Palantir ਲੋਕਾਂ ਦਾ ਫੇਵਰੇਟ ਸਟਾਕ ਰਿਹਾ, ਪੈਸਾ ਬਹੁਤ ਧੜੱਲੇ ਨਾਲ ਬਣਾਇਆ।
ਜੀ।
ਤੋਂ 20 ਡਾਲਰ ਦਾ ਸਟਾਕ ਸੀਗਾ 2 ਸਾਲ ਦੇ ਵਿੱਚ, ਇਹ 2 ਸਾਲ ਵੀ ਨਹੀਂ ਹੋਏ, ਹਾਂ, 1.5 ਸਾਲ ਦੇ ਵਿੱਚ ਇਹ 200 ਡਾਲਰ ਦਾ ਸਟਾਕ ਹੋ ਗਿਆ, 10 ਗੁਣਾ। This is how ਹਨਾ ਪੈਸਾ ਬਣਦਾ ਸਟਾਕ ਮਾਰਕੀਟ 'ਚ, ਜੇ ਸਹੀ ਸਟਾਕ ਹੱਥ ਲੱਗ ਗਿਆ ਤੁਹਾਡੇ ਸਹੀ ਟਾਈਮ ਤੇ।
ਜੀ।
10 ਗੁਣਾ ਆਲਮੋਸਟ ਰਿਟਰਨ ਦਿੱਤੀ ਇਹਨੇ ਤੇ ਹੁਣ ਅੱਜ ਅਰਨਿੰਗ ਤੋਂ ਬਾਅਦ ਇਹ 6-7% ਨੀਚੇ ਆਇਆ ਹੈਗਾ। ਸੋ ਇਹਦੇ ਤੇ ਕੀ ਰਾਏ ਬਣਦੀ ਹੈ ਜੀ?
ਜੀ। ਬਈ ਕਾਫੀ ਉੱਪਰ ਚੱਲ ਗਿਆ ਸਟਾਕ ਜੇ ਆਪਾਂ ਦੇਖੀਏ ਹੁਣ ਇੱਥੇ ਕੁ ਤੱਕ ਤਾਂ ਸਹੀ ਹੈ, ਜੇ 165 ਦਾ ਜਿਹੜਾ ਏਰੀਆ ਹੋ ਗਿਆ ਇੱਥੇ 169, ਜੇ ਤਾਂ ਇਹ ਬ੍ਰੇਕ ਨਹੀਂ ਕਰਦਾ ਫਿਰ ਤਾਂ ਸਹੀ ਹੈ ਜੀ। ਵੈਸੇ ਕਾਫੀ ਰਨ ਅਪ ਹੋ ਗਿਆ ਬਾਈ, ਮੈਨੂੰ ਲੱਗਦਾ ਹੁਣ ਇਹਨੂੰ ਕਿਤੇ ਨਾ ਕਿਤੇ ਬਰੀਦਰ ਹੋਊਗਾ ਸਟਾਕ ਦੇ ਵਿੱਚ, ਜਾਂ ਫਿਰ ਮਤਲਬ ਥੋੜ੍ਹੀ ਬਹੁਤੀ ਪ੍ਰੋਫਿਟ ਬੁਕਿੰਗ ਵੀ ਆਪਾਂ ਸੋਚ ਸਕਦੇ ਹਾਂ ਜੀ ਆਲਰੇਡੀ ਜਿਹੜਾ ਨੇ ਬਾਈ ਕੀਤਾ ਹੋਇਆ ਹੈ ਕਾਫੀ ਟਾਈਮ।
ਪਰ ਕੈਸ਼ ਜਨਰੇਟਿੰਗ ਮਸ਼ੀਨ ਹੈ ਯਾਰ। ਮੈਂ ਇਹਦੇ ਫੰਡਾਮੈਂਟਲ ਦੇਖਦਾ ਸੀਗਾ, 6 ਬਿਲੀਅਨ ਦਾ ਕੈਸ਼ ਰੱਖਿਆ ਹੋਇਆ ਇਹਨਾਂ ਨੇ, ਸੋ ਤੇ ਡੈਟ ਤਾਂ ਕੋਈ ਖਾਸ ਹੈ ਹੀ ਨਹੀਂ। ਤੇ ਆਉਣ ਵਾਲੇ ਟਾਈਮ 'ਚ ਤੁਸੀਂ ਜੇ ਫੋਰਕਾਸਟ ਦੇਖੋਗੇ, it's ਇਨਸੇਨ।
ਜੀ।
ਅਗਰ ਆਹ ਚੀਜ਼ ਕਰਦੇ ਨੇ, 8 ਬਿਲੀਅਨ ਦਾ ਰੈਵਨਿਊ ਲੈ ਕੇ ਆਉਂਦੇ ਨੇ ਇਹ, ਸੋ ਆਲਮੋਸਟ ਡਬਲ ਰੈਵਨਿਊ, ਤਾਂ ਮੈਨੂੰ ਲੱਗਦਾ ਸਟਾਕ ਇਹ ਤੋਂ ਹੋਰ ਜਾ ਸਕਦਾ ਉੱਪਰ।
ਜੀ।
ਜੇ ਆਪਸ਼ਨ ਵਾਲੀ ਗੱਲ ਕਰੀਏ, ਤੁਸੀਂ ਦੇਖੋਗੇ ਆਪਸ਼ਨ ਦੇ ਵਿੱਚ ਇਹਦੇ ਕਾਫੀ ਸਾਰੇ ਕੰਟਰੈਕਟ ਹੈਗੇ ਨੇ, ਆਪਣਾ PLTR ਤੋਂ ਕਾਫੀ ਸਾਰੀ ਅਟਰੈਕਸ਼ਨ ਇਹਨੂੰ ਆਪਸ਼ਨ ਕੰਟਰੈਕਟ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਆ, ਜਿਹੜਾ ਇੱਕ ਸਾਲ ਪਹਿਲਾਂ ਇੰਨਾ ਜ਼ਿਆਦਾ ਨਹੀਂ ਹੁੰਦਾ ਸੀ।
ਜੀ।
ਤੇ ਵੋਲਟਿਲਿਟੀ ਤਾਂ ਆਫ ਕੋਰਸ ਇਹਦੀ ਹੈਗੀ ਹੈਗੀ ਆ। ਜੇ ਤੁਸੀਂ ਦੇਖੋਗੇ ਕੰਟਰੈਕਟ 1.7 ਮਿਲੀਅਨ ਕੰਟਰੈਕਟ ਓਪਨ ਹੈ, ਹਾਲਾਂਕਿ ਜਿਹੜੀ ਪੁੱਟ ਕਾਲ ਰੇਸ਼ੀਓ ਹੈਗੀ ਆਲਮੋਸਟ ਬਰਾਬਰ ਚੱਲ ਰਹੀ ਹੈ। ਸੋ ਸਾਈਡ ਵਾਲੀ ਬਿਟ, ਜਿਹੜੀ ਥੱਲੇ ਵਾਲੀ ਬਿਟ ਵੀ ਬਰਾਬਰ ਹੀ ਲੈ ਰਹੇ ਨੇ ਲੋਕ। ਸੋ ਇਹ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਥੋੜ੍ਹਾ ਰਿਸਕੀ ਇਨਵਾਇਰਮੈਂਟ ਹੈਗਾ, ਲੇਕਿਨ ਡੈਰੀਵੇਟਿਵ ਦੇ ਵਿੱਚ ਚੰਗਾ ਇਹ 'ਚ ਵੋਲੀਅਮ ਬਣਿਆ ਪਿਛਲੇ ਇੱਕ ਸਾਲ ਦੇ ਵਿੱਚ।
ਜੀ। ਜੀ।
ਪਰ ਮੈਨੂੰ ਲੱਗਦਾ ਇਹਦਾ ਟ੍ਰੈਂਡ ਛੇਤੀ ਚੇਂਜ ਹੋਊਗਾ।
ਤੇ
ਹਾਂਜੀ।
ਜੇ ਬਈ ਇਹਨਾਂ ਦੇ ਵਿੱਚ ਤੁਹਾਨੂੰ ਪ੍ਰੋਫਿਟ ਬੁਕਿੰਗ ਨਹੀਂ ਕਰਨੀ, ਇੱਕ ਆਪਸ਼ਨ ਇਹ ਹੋ ਸਕਦੀ ਜੀ, ਜਿਹੜਾ 21 EMA ਦਾ ਇੱਥੇ ਏਰੀਆ ਬਣਦਾ, ਤੁਸੀਂ ਇੱਥੇ ਇੱਕ ਸਟਾਪ ਲਾਸ ਲਾ ਕੇ ਦੇਖ ਸਕਦੇ ਹੋ, ਸਟਾਪ ਲਾਸ ਲਾ ਕੇ ਰੱਖੋ।
ਜੇ ਤੁਸੀਂ ਸ਼ਾਰਟ ਟਰਮ, ਹਾਂ, ਜੇ ਤੁਸੀਂ ਸ਼ਾਰਟ ਟਰਮ ਟ੍ਰੇਡਰ ਦਾ 20 EMA, 21 EMA ਤੁਸੀਂ ਹੈ ਨਾ ਹੁਣ ਉਹਦੇ ਨਾਲ ਟ੍ਰੇਡ ਕਰ ਸਕਦੇ ਹੋ ਤੁਸੀਂ ਬਿਲਕੁਲ।
ਜੀ। ਜੀ, ਤੇ ਨਾਲ ਦੀ ਨਾਲ ਜੇ ਉੱਪਰ ਜਾਂਦਾ ਜੀ ਸਟਾਕ, ਉਹ ਸਟਾਪ ਲਾਸ ਤੁਸੀਂ ਥੋੜ੍ਹਾ ਥੋੜ੍ਹਾ ਮੂਵ ਵੀ ਕਰ ਸਕਦੇ ਹੋ, ਤੇ ਇਹ ਮੈਨੂੰ ਲੱਗਦਾ ਸਹੀ ਬੈਟ ਰਹਿ ਸਕਦੀ ਜੀ ਸਟਾਕ ਦੇ ਵਿੱਚ।
ਬਿਲਕੁਲ।